ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਵੱਲੋਂ, ਪੂਰੀ ਆਮ ਆਦਮੀ ਟੀਮ ਵੱਲੋਂ, ਸ਼੍ਰੀ ਮਨੋਹਰ ਲਾਲ ਬੈਂਸ ਜੀ ਵੱਲੋਂ ਬਹੁਤ ਬਹੁਤ ਸਵਾਗਤ।
ਅਹੁਦੇਦਾਰ ਆ, ਸਾਰੇ ਮੇਰੇ ਆਪਣੇ ਭਰਾ ਆ, ਮੰਨ ਲਓ ਉਹ ਸਾਰੇ ਸਤਿਕਾਰਯੋਗ ਆ। ਗੁਰੂ ਇੱਧਰ ਆ ਜਾਓ ਅੱਗੇ, ਤੇ ਸਾਰੇ ਮੇਰੇ ਵੀਰ ਜਿੰਨੇ ਵੀ ਹੈਗੇ ਆ, ਨਵਜੀਤ ਗਿੱਲ ਜੀ ਆਇਓ ਤੁਸੀਂ ਅੱਗੇ, ਸਰਪੰਚ ਸਾਹਿਬ ਸੈਲਪੁਰ ਵਾਲੇ ਤੇ ਸਾਰੇ ਸਤਿਕਾਰਯੋਗ।
ਇਕੱਠ ਇੰਨਾ ਆ, ਇਹ ਤੁਹਾਡੀ ਮੁਹੱਬਤ ਆ। ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਤੁਹਾਡੀ ਮੁਹੱਬਤ ਦੇ ਸਦਕੇ ਹੀ ਤੁਸੀਂ ਇੱਥੇ ਪਹੁੰਚੇ ਆ। ਮਨੋਹਰ ਲਾਲ ਜੀ ਦਾ ਤੁਹਾਡੇ ਨਾਲ ਪਿਆਰ ਆ ਜੀ, ਬੈਂਸ ਸਾਹਿਬ ਦਾ। ਔਰ ਮੈਂ ਬਹੁਤ ਬਹੁਤ ਜੀ ਦਾ ਪੱਕਾ ਨਾਂ ਨਹੀਂ ਪਤਾ ਜੀ, ਮਾਸਟਰ ਸਰਪੰਚ ਕਹਿੰਦੇ ਆ, ਇਹ ਵੀ ਪਹੁੰਚੇ ਨੇ ਸਿਆਣੀ ਢੇਰੀਆਂ ਤੋਂ, ਬਹੁਤ ਬਹੁਤ ਸਵਾਗਤ ਹੈ ਇਹਨਾਂ ਦਾ। ਔਰ ਸੋ ਮੈਂ ਹੁਣ ਬੇਨਤੀ ਕਰਾਂਗਾ
ਪ੍ਰਾਪਤ ਹੋ ਕੇ ਸਰਦਾਰ ਮਨੋਹਰ ਸਿੰਘ ਜੀ ਬੈਂਸ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਰੁਤਬਾ ਹੈ।
ਰਵੀ ਅਟਵਾਲ ਜੀ ਔਰ ਸਾਡੇ ਬਹੁਤ
ਸਭ ਤੋਂ ਪਹਿਲਾਂ ਨਗਰ ਹੇਰਾਂ ਦੀ ਸਮੂਹ ਸਾਧ ਸੰਗਤ ਦੇ ਵਿੱਚ ਰੂਰਲ ਹਾਕਮ ਧਿਰ ਦੀ ਪੰਚਾਇਤ ਨਹੀਂ ਸੀ ਹੁੰਦੀ, ਉੱਥੇ ਇੱਕ ਰੁਪਈਆ ਨਹੀਂ ਸੀ ਮਿਲਦਾ। ਔਰ ਮੈਂ ਸਾਖੀ ਹਾਂ, ਮੈਂ ਗਵਾਹ ਹਾਂ ਇਸ ਗੱਲ ਦੀ ਕਿ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਸਰਪੰਚ ਬਣੀ ਆ ਤੇ ਸਾਡੇ ਨਗਰ ਦੀ ਪੰਚਾਇਤ ਜਿਹੜੀ ਆ ਉਹ ਅਕਾਲੀ ਦਲ ਦੀ ਬਣ ਗਈ ਸੀ। ਕਿਲੋਮੀਟਰ ਦੇ ਕਰੀਬ ਸਾਡੀ ਸੜਕ ਬਣਦੀ ਹੈ, ਨਕੋਦਰ ਬਾਈਪਾਸ ਤੋਂ ਲੈ ਕੇ ਹੁਸੈਨ ਹੁਸੈਨਪੁਰ, ਗਿੱਦੜਪਿੰਡੀ, ਹੁਸੈਨਪੁਰ, ਅੱਗੇ ਜਿਹੜੇ ਜਿਹੜੇ ਵੀ ਪਿੰਡ ਆਉਂਦੇ ਜਾਂਦੇ, ਹੇਰਾ, ਤਲਵੰਡੀ ਭਰੋਂ ਤੋਂ ਲੈ ਕੇ ਅੱਗੇ ਉੱਗੀ ਨੂੰ। ਮੱਲਕਾ ਸਿੰਘ ਜੀ ਨੇ ਕੋਈ ਟੀਕਾ ਲਾਇਆ ਇਹਨਾਂ ਦੇ, ਇਹ ਦੋ ਦਿਨ 'ਚ ਹੀ ਤਿਆਰ ਹੋ ਗਏ ਜੀ। ਇਹ ਦੋ ਦਿਨ ਦੇ ਵਿੱਚ ਹੀ ਤਿਆਰ। ਇਹ ਹੁੰਦੀ ਹੈ ਇੱਕ ਕਨਵਿੰਸਿੰਗ ਪਾਵਰ ਤੇ ਤੁਹਾਨੂੰ ਯਕੀਨ ਦਿਵਾਉਣਾ, ਭਰੋਸਾ ਦਿਵਾਉਣਾ। ਇਸ ਭਰੋਸੇ ਦੇ ਨਾਲ ਮੈਂ ਸਮਝਦੀ ਕਿ ਸਾਨੂੰ ਬੇਟੇ ਭਾਈ ਆਓ।
ਦੇਖੋ।
ਇਹ ਪਰਿਵਾਰ ਪਰਿਵਾਰ ਜੀ ਮਨੋਜ ਜੀ ਦਾ।
ਹਾਂਜੀ, ਇਹ ਪਰਿਵਾਰ ਹੈ ਜੀ।
ਤੁਸੀਂ ਇੱਕ ਗੰਢ ਇਹਨਾਂ ਦੇ ਵਾਧੂ ਮੇਰੇ ਵੱਲੋਂ ਦੇ ਦੇਣੀ ਹੈ।
ਸਾਰਾ ਪਰਿਵਾਰ ਹੀ ਹੋਣਾ ਚਾਹੀਦਾ ਹੈ।
ਨੂੰ ਵੀ ਬੁਲਾਓ।
ਹਾਂਜੀ, ਗੌਰਵ ਸਿੰਘ ਜੀ ਹੇਰ, ਸਰਤਾਜ ਬੁੱਟਾ ਜੀ, ਵਿਜੇ ਕੁਮਾਰ, ਰਾਮ ਸੰਧਵਾਲ, ਅਮਰਜੀਤ ਸਿੰਘ ਜੀ, ਸਰਜੀਤ ਸਿੰਘ ਖੀਵਾ, ਇੰਦਰ ਰਾਮ ਜੀ, ਸਾਰੇ ਸਤਿਕਾਰਯੋਗ, ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਅੱਜ ਵੱਡੀ ਮੁਬਾਰਕਬਾਦ ਹੈ ਸਰਪੰਚ ਤੇ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ, ਹਾਂ, ਵਿਜੇ ਕੁਮਾਰ ਜੀ ਔਰ ਜੋਨ ਸੰਧਵਾਲ ਜੀ, ਇੰਦਰ ਰਾਮ, ਹਾਂ, ਸਰਜੀਤ ਸਿੰਘ ਜੀ ਖੀਵਾ, ਸਰਜੀਤ ਸਿੰਘ ਜੀ ਖੀ
ਤੇ ਗਰਮੀ ਬਹੁਤ ਹੈ ਕਿ ਮੀਂਹ ਦਾ ਪਤਾ ਨਹੀਂ, ਮੀਂਹ ਪਚਵੰਜਾ ਕਦੀ ਸੱਠ ਪਰਸੈਂਟ ਦੱਸਣ ਲੱਗ ਪੈਂਦੇ ਵੀ ਜ਼ਿਆਦਾ ਹੀ ਆ। ਮੈਂ ਛੋਟੇ ਭਰਾ ਨੂੰ ਪੁੱਛਿਆ ਮੀਂਹ ਕਿੰਨਾ, ਕਹਿੰਦਾ ਸਵੇਰ ਤੋਂ ਨੱਬੇ ਪਰਸੈਂਟ ਆ। ਮੈਂ ਕਿਹਾ ਫਿਰ ਤਾਂ ਕਹਿੰਦਾ ਬੀਬੀ।
ਸੋ ਨਿਰਵੈਰ ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਮੁੱਦਾ ਤੋਂ ਹਾਂ, ਕੀ ਬਾਤ ਹੈ ਜੀ। ਜੁਲਾਈ ਮਹੀਨੇ ਚ ਇਹਨਾਂ ਨੇ ਜੁਆਇਨਿੰਗ ਕੀਤੀ ਹੈ ਜੀ ਆਮ ਆਦਮੀ ਪਾਰਟੀ ਦੇ। ਮੈਡਮ ਜੀ, ਬਹੁਤ ਬਹੁਤ ਮੁਬਾਰਕਬਾਦ ਹੈ ਜੀ ਆਪਣੀ ਪਾਰਟੀ। ਸਾਡੇ ਮੀਡੀਆ ਤੋਂ ਜਿੰਨੇ ਵੀਰ ਆਏ, ਬਹੁਤ ਬਹੁਤ ਧੰਨਵਾਦ ਹੈ। ਮਨਜੀਤ ਸਿੰਘ ਜੀ ਮਾਨ।
ਜਗ੍ਹਾ ਬਣਾਓ ਆ ਕੇ, ਇੱਧਰ ਸਾਈਡਾਂ ਤੇ ਆ ਜਾਓ, ਕਿਸੇ ਪਾਸੇ ਵੀ ਬਣਾਓ।
ਲਓ ਜੀ, ਯਾਦਗਾਰੀ ਪਲ ਹੈ।
ਹਾਂਜੀ ਮੈਮ, ਅੱਜ ਜਿਹੜਾ ਮਨੋਹਰ ਬੈਂਸ ਜੀ ਜਿਹੜਾ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਆਪ ਸਭ ਨੂੰ ਜਿਹੜੇ ਇਲੈਕਟ੍ਰੋਨਿਕ ਮੀਡੀਆ ਵਾਲੇ ਅੱਜ ਇੱਥੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਪਿੰਡ ਹੇਰਾਂ ਦੇ ਵਿੱਚ ਪਹੁੰਚੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਅ, ਅੱਜ ਅਸੀਂ ਹੇਰਾਂ ਦੇ ਵਿੱਚ ਅ, ਸਰਦਾਰ ਮਨੋਹਰ ਸਿੰਘ ਜੀ ਬੈਂਸ, ਜਿਹੜੇ ਪਿਛਲੇ ਚੌਵੀ ਸਾਲ ਤੋਂ ਅਕਾਲੀ ਦਲ ਦੇ ਵਿੱਚ ਸੇਵਾ ਕਰ ਰਹੇ ਆ, ਵੱਖ-ਵੱਖ ਅਹੁਦਿਆਂ ਦੇ ਉੱਤੇ, ਖਾਸ ਕਰਕੇ ਪੰਜਾਬ ਦੀ ਕੋਰ ਕਮੇਟੀ ਦੇ ਮੈਂਬਰ ਰਹੇ ਆ, ਪੰਜਾਬ ਦੇ ਵਾਈਸ ਚੇਅਰਮੈਨ, ਵਾਈਸ ਪ੍ਰੈਜ਼ੀਡੈਂਟ ਰਹੇ ਆ ਅਕਾਲੀ ਦਲ ਦੇ, ਔਰ ਜ਼ਿਲ੍ਹਾ ਦੁਆਬੇ ਦੇ ਵੀ ਪ੍ਰਧਾਨ ਰਹੇ ਆ, ਫਿਰ ਆਪਣੇ ਪਿੰਡ ਦੇ ਸਰਪੰਚ ਵੀ ਰਹੇ ਆ, ਜਾਂ ਇਹ ਕਹਿ ਲਈਏ ਕਿ ਇਹ ਦੋਨੇ ਦੇ ਐਸਸੀ ਵਿੰਗ ਦੇ ਸੂਤਰਧਾਰ ਨੇ। ਇਹ ਸ- ਸਮਝ ਲਓ ਇੱਕ ਇਸੇ ਧੁਰੀ ਦੇ ਦੁਆਲੇ ਇੱਕ ਵੱਡਾ ਲੀਡਰ ਜੇ ਕੋਈ ਮੰਨਿਆ ਜਾਂਦਾ ਸੀ ਅਕਾਲੀ ਦਲ ਦਾ, ਤੇ ਉਹ ਮਨੋਹਰ ਸਿੰਘ ਬੈਂਸ ਸੀ। ਔਰ ਇਹਨਾਂ ਨੇ ਆਪਣੀ ਇਹ ਭੂਮਿਕਾ ਬਹੁਤ ਜ਼ਬਰਦਸਤ ਤਰੀਕੇ ਨਾਲ, ਬੜੀ ਇਮਾਨਦਾਰੀ ਦੇ ਨਾਲ ਹਮੇਸ਼ਾ ਜਿਹੜੀ ਆ ਉਹ ਨਿਭਾਉਂਦੇ ਰਹੇ ਆ। ਅੱਜ ਆਮ ਆਦਮੀ ਪਾਰਟੀ ਦੀਆਂ ਅ, ਗਤੀਵਿਧੀਆਂ, ਆਮ ਆਦਮੀ ਪਾਰਟੀ ਦੇ ਲੋਕਾਂ ਪ੍ਰਤੀ, ਆਮ ਲੋਕਾਂ ਪ੍ਰਤੀ ਜਿਹੜੀ ਕੰਮ ਦੀ ਨਿਸ਼ਠਾ ਆ, ਜਿਹੜੀ ਜ਼ਮੀਨੀ ਪੱਧਰ ਤੇ ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਲੋਕਾਂ ਵਾਸਤੇ ਜਿਹੜੀ ਸਰਕਾਰ ਵੱਖ-ਵੱਖ ਸਹੂਲਤਾਂ ਲੈ ਕੇ ਆ ਰਹੀ ਆ ਔਰ ਉਹਨਾਂ ਸਹੂਲਤਾਂ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਵੀ ਕੰਮ ਕਰਦੀ। ਸਹੂਲਤਾਂ ਤਾਂ ਪਹਿਲਾਂ ਵੀ ਆਉਂਦੀਆਂ ਰਹੀਆਂ, ਪਰ ਇਹ ਆ ਵੀ ਕਿਸੇ ਨੇ ਆਮ ਲੋਕਾਂ ਤੱਕ ਉਹਨਾਂ ਨੂੰ ਪਹੁੰਚਦਾ ਨਹੀਂ ਕੀਤਾ, ਰਸਤੇ ਦੇ ਵਿੱਚ ਹੀ ਵੰਡ ਵਡਾਈ ਆ ਜਿਹੜਾ ਹਮੇਸ਼ਾ ਹੁੰਦਾ ਰਿਹਾ। ਉਹ ਹਰ ਸਹੂਲਤ ਇਕੱਲੇ ਇਕੱਲੇ ਨਗਰ ਤੱਕ ਪਹੁੰਚਦੀ ਆ ਔਰ ਵੱਡਾ ਕਾਰਵਾਂ ਜਿਹੜਾ ਆਮ ਆਦਮੀ ਪਾਰਟੀ ਦਾ ਹੋ ਰਿਹਾ, ਉਹ ਤੋਂ ਪ੍ਰਭਾਵਿਤ ਹੋ ਕੇ ਔਰ ਸਾਡੇ ਅ, ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਜੋਗਾ ਸਿੰਘ ਜੀ ਦੇ ਦੇ ਤੋਂ ਪ੍ਰੇਰਿਤ ਹੋ ਕੇ, ਔਰ ਪਿਛਲੇ ਲੰਬੇ ਸਮੇਂ ਤੋਂ ਸਾਡੇ ਨਾਲ ਚੱਲ ਵੀ ਰਹੇ ਸੀ, ਪਹਿਲਾਂ ਦੇਖ ਰਹੇ ਸੀ ਕਿ ਆਮ ਆਦਮੀ ਪਾਰਟੀ ਦਾ ਸਾਰਾ ਕੰਮ ਰੱਖ ਰਖਾਵ ਨਗਰ ਲੈਵਲ ਤੇ ਪਿਛਲੀ ਜ- ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਸਰਗਰਮ ਭੂਮਿਕਾ ਨਿਭਾਈ ਸੀ, ਚੱਲ ਵੀ ਰਹੇ ਸੀ, ਪਰ ਫਾਈਨਲੀ ਇਹਨਾਂ ਨੇ ਫੈਸਲਾ ਕੀਤਾ ਆਮ ਆਦਮੀ ਪਾਰਟੀ ਦੇ ਵਿੱਚ ਅ, ਸਾਰਿਆਂ ਤੋਂ ਪ੍ਰੇਰਿਤ ਹੋ ਕੇ ਅ, ਸ਼ਾਮਲ ਹੋਣ ਦਾ। ਔਰ ਜਿਹੜੀ ਨੂਰਮਹਿਲ ਦੀ ਟੀਮ ਪਰਸੋਂ ਸ਼ਾਮਲ ਹੋਈ ਹੈ ਸਾਡੀ, ਉਹਦੇ ਨਾਲ ਜਿਹੜਾ ਉਹ ਇਸ ਹਲਕੇ ਨੂੰ ਇੱਕ ਵੱਡਾ ਹੁਲਾਰਾ ਮਿਲਿਆ। ਉਹਨਾਂ ਦਾ ਭਰੋਸਾ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਨਾਲੋਂ ਵੀ ਵਧਿਆ। ਭਰੋਸਾ ਤਾਂ ਅ, ਪੰਚਾਇਤ ਇਲੈਕਸ਼ਨ ਦੇ ਵਿੱਚ ਵੀ ਲੋਕਾਂ ਨੇ ਡਟ ਕੇ ਦਿਖਾਇਆ ਸੀ। ਅ, ਤਕਰੀਬਨ ਪਚਾਸੀ ਪਰਸੈਂਟ ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣੀਆਂ ਸੀ ਔਰ ਜਿਹੜੀਆਂ ਪੰਦਰਾਂ ਪਰਸੈਂਟ ਦੂਸਰੀਆਂ ਪਾਰਟੀਆਂ ਦੀਆਂ, ਖਾਸ ਕਰਕੇ ਕਾਂਗਰਸ ਦੀਆਂ ਬਣੀਆਂ, ਉਹਦੇ ਵਿੱਚੋਂ ਵੀ ਦਸ ਪਰਸੈਂਟ ਪੰਚਾਇਤਾਂ ਜਿਹੜੀਆਂ ਸ਼ਾਮਲ ਹੋ ਚੁੱਕੀਆਂ ਆਪਣੀ ਮਰਜ਼ੀ ਦੇ ਨਾਲ, ਕੰਮਾਂ ਕਾਰਾਂ ਨੂੰ ਦੇਖਦੇ ਹੋਏ ਔਰ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਲਈ ਉਹਨਾਂ ਨੇ ਜਿਹੜੇ ਪਿਛਲੇ ਲੰਬੇ ਸਮੇਂ, ਤਕਰੀਬਨ ਪਿਛਲੇ ਇੱਕ ਡੇਢ ਮਹੀਨੇ ਤੋਂ ਮੈਂ ਲਗਾਤਾਰ ਰੋਜ਼ ਕੋਈ ਨਾ ਕੋਈ ਸ਼ਮੂਲੀਅਤ ਜਿਹੜੀ ਆ ਉਹ ਕਰ ਰਹੇ ਆ ਔਰ ਉਸੇ ਦੀ ਕੜੀ ਦੇ ਵਿੱਚ ਇਹ ਅ, ਸਾਨੂੰ ਅੱਜ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲਿਆ। ਮੈਂ ਸਮਝਦੀ ਹਾਂ ਕਿ ਅ, ਦੋਨੇ ਵਾਸਤੇ ਖਾਸ ਕਰਕੇ ਸਾ- ਅਸੀਂ ਇੱਕ ਬੇਫਿਕਰੀ ਹੋ ਗਈ ਆ। ਅ, ਜਿਹੜਾ ਨੂਰਮਹਿਲ ਦਾ ਬਲਾਕ ਆ ਸਾਰਾ, ਉਹ ਅ, ਸਾਡੇ ਰਾਜੂ ਉੱਪਲ ਜੀ, ਇਹਨਾਂ ਦੀ ਰਹਿਨੁਮਾਈ ਥੱਲੇ ਅ, ਅਸੀਂ ਹੋਰ ਜਿਹੜੀ ਆ ਅ, ਤਰੱਕੀ ਕਰਾਂਗੇ। ਔਰ ਸਾਡੇ ਨਕੋਦਰ ਮਾਰਕੀਟ ਕਮੇਟੀ ਦੇ ਚੇਅਰਮੈਨ ਇੱਥੇ ਹਾਜ਼ਰ ਨੇ ਇਸ ਵੇਲੇ ਮੇਰੇ ਨਾਲ ਤੇ ਇੱਕ ਮੇਰੇ ਨਾਲ ਦਰਸ਼ਨ ਸਿੰਘ ਟਾਹਲੀ ਹਾਜ਼ਰ ਨੇ, ਸਾਡੇ ਹਲਕੇ ਦੇ ਜਿਹੜੇ ਸੰਗਠਨ ਦੇ ਇੰਚਾਰਜ ਤੇ ਡਾਇਰੈਕਟਰ ਲੈਂਡ ਡਿਵੈਲਪਮੈਂਟ ਜਿਹੜੀ ਸਾਡੀ ਅ, ਹੈਗੀ ਆ ਬੋਰਡ ਉਹਦੇ, ਔਰ ਨਾਲ ਸਾਡੇ ਇਸ ਹੇਰਾਂ ਦੀ ਜਿਹੜੀ ਮੁੱਢਲੀ ਟੀਮ ਸਾਡੀ ਅ, ਹਰਨੇਕ ਸਿੰਘ ਜੀ ਹੋਣੀ, ਅ, ਸੋਨੀ ਗਿੱਲ ਹੋਣੀ, ਅ, ਸਾਡੇ ਬਲਾਕ ਪ੍ਰਧਾਨ ਅ, ਸੁਰਿੰਦਰ ਉੱਗੀ ਜੀ ਔਰ ਇਸ ਬਲਾਕ ਦੇ ਪ੍ਰਧਾਨ ਜਿਹੜੇ ਨੇ ਅ, ਅਰਜਨ ਸਿੰਘ ਜੀ, ਉਹ ਵੀ ਮੌਕੇ ਤੇ ਹਾਜ਼ਰ ਨੇ। ਔਰ ਮੈਂ ਪਾਰਟੀ ਦੇ ਵਿੱਚ ਮਨੋਹਰ ਸਿੰਘ ਜੀ ਬੈਂਸ ਦਾ ਸਵਾਗਤ ਕਰਦੀ ਹਾਂ, ਜੀ ਆਇਆਂ ਕਹਿੰਦੀ ਹਾਂ ਔਰ ਇਹਨਾਂ ਨੂੰ ਭਰੋਸਾ ਦਿਵਾਉਂਦੇ ਕਿ ਤੁਹਾਨੂੰ ਸੰਪੂਰਨ ਅ, ਜਿਹੜੀ ਆ ਮਾਣ ਸਨਮਾਨ ਦੇ ਨਾਲ ਨਾਲ ਤੁਹਾਡੇ ਹਰ ਇੱਕ ਕੰਮ ਦੇ ਉੱਤੇ ਪਹਿਰਾ ਦਿੱਤਾ ਜਾਏਗਾ, ਅ, ਜਾਂ ਇਹ ਕਹਿ ਲਓ ਕਿ ਤੁਸੀਂ ਅੱਗੇ ਤੋਂ ਅ, ਦੋਨੇ ਦੇ ਜਿਹੜੇ ਜਿਵੇਂ ਦੀ ਤੁਹਾਡੀ ਕਮਾਂਡ ਆ ਪੂਰੇ ਦੋਨੇ ਦੇ ਉੱਤੇ ਤੁਸੀਂ ਵੱਡਾ ਰੋਲ ਅਦਾ ਕਰੋਗੇ। ਖਾਸ ਕਰਕੇ ਜਿਹੜੀ ਸਾਡੀ ਐਸਸੀ ਬਰਾਦਰੀ ਆ, ਉਹਨਾਂ ਤੱਕ ਅਪਰੋਚ ਪਹੁੰਚ ਤੇ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਹੜੀਆਂ ਜ਼ਰੂਰੀ ਨਹੀਂ ਐਸਸੀ ਵੀ ਨਹੀਂ, ਸਾਡੇ ਜਨਰਲ ਵਰਗ ਵੀ ਬਹੁਤ ਸਾਰਾ ਗਰੀਬ ਆ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਔਰ ਉਹਨਾਂ ਤੱਕ ਵੀ ਅਪਰੋਚ ਜਿਹੜੀ ਸਾਡੇ ਸਾਰੇ ਵਲੰਟੀਅਰਸ ਦੇ ਨਾਲ ਮਿਲ ਕੇ, ਪਹਿਲਾਂ ਵੀ ਦੋਨੇ ਦੇ ਵਿੱਚ ਬੜੇ ਮਿਹਨਤੀ ਵਲੰਟੀਅਰ ਨੇ, ਬਹੁਤ ਅ, ਵੱਡਾ ਮਾਰਜਨ ਇੱਥੋਂ ਕੱਢਿਆ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਔਰ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਵੀ, ਔਰ ਅ, ਪੂਰਾ ਇੱਥੇ ਜਿਹੜਾ ਆਮ ਆਦਮੀ ਪਾਰਟੀ ਨੇ ਆਪਣਾ ਦਬਦਬਾ ਜਿਹੜਾ ਬਣਾਇਆ ਹੋਇਆ, ਜਿਹਦੇ ਵਿੱਚ ਅੱਜ ਸੋਨੇ ਤੇ ਸੁਹਾਗਾ ਹੋ ਗਿਆ। ਔਰ ਮੈਂ ਆਸ ਕਰਦੀ ਕਿ ਆਉਣ ਵਾਲੇ ਦਿਨ ਜਿਹੜੇ ਆਮ ਆਦਮੀ ਪਾਰਟੀ ਦੇ ਸੁਨਹਿਰਾ ਯੁੱਗ ਜਿਹੜਾ ਅ, ਉਹ ਜਿਹੜਾ ਇੱਕ ਹੋਰ ਸ਼ੁਰੂਆਤ ਹੋਗੀ।
ਹਾਂਜੀ ਸਰ, ਅੱਜ ਨਕੋਦਰ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਆ ਜੀ ਕਿ ਅੱਜ ਸਾਡੀ ਪਾਰਟੀ ਦੇ ਅੰਦਰ ਵਾਧਾ ਹੋਇਆ ਵਾ ਔਰ ਸਾਡੇ ਮਨੋਹਰ ਸਿੰਘ ਬੈਂਸ ਸਾਹਿਬ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਮਤਲਬ।
ਅਕਾਲੀ ਦਲ ਦੇ ਨਾਲ ਅਟੈਚ ਸੀਗੇ ਔਰ ਬੜਾ ਅੱਛਾ ਕੰਮ ਕਰ ਰਹੇ ਸੀਗੇ। ਔਰ ਸਾਡੀ ਬਹੁਤ ਹੀ ਸਤਿਕਾਰਯੋਗ ਮੇਰੀ ਵੱਡੀ ਭੈਣ, ਜੋ ਇਸ ਹਲਕੇ ਦੇ ਐਮਐਲਏ ਨੇ, ਇੰਦਰਜੀਤ ਕੌਰ ਮਾਨ ਸਾਹਿਬ, ਔਰ ਉਹਨਾਂ ਦੀ ਕੰਮ ਕਰਨ ਦੀ ਜਿਹੜੀ ਸ਼ੈਲੀ ਆ, ਉਸ ਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਹ ਜੁਆਇਨ ਕਰ ਰਹੇ ਔਰ ਸਾਰੀ ਟੀਮ ਜਿਹੜੀ ਆਮ ਆਦਮੀ ਪਾਰਟੀ 'ਚ ਆ ਰਹੀ ਹੈ ਔਰ ਉਹਨਾਂ ਦਾ ਮੈਂ ਸਵਾਗਤ ਕਰਦਾ ਵਾਂ, ਅ, ਕਿਉਂਕਿ ਅੱਠ ਤਰੀਕ ਨੂੰ ਸਾਡੀ ਬਹੁਤ ਹੀ ਸਤਿਕਾਰਯੋਗ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਸਾਰਿਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਉਹਨਾਂ ਸਾਰਿਆਂ ਨੇ ਮਤਲਬ ਪਿਛਲੇ ਥੋੜ੍ਹੇ ਦਿਨਾਂ ਤੋਂ ਪੰਜਾਬ ਦੀ ਜਿਹੜੀ ਦਲਿਤ ਵਿਕਾਸ ਬੋਰਡ, ਜਿਹੜਾ ਲਗਭਗ ਪੰਜਾਬ ਦੇ ਇੱਕ ਕਰੋੜ ਚਾਲੀ ਲੱਖ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਕਰਦਾ ਵਾ, ਉਹਦਾ ਮੈਨੂੰ ਚੇਅਰਮੈਨ ਬਣਾਇਆ। ਔਰ ਅੱਜ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇੱਕ ਸਾਡੀ ਪਾਰਟੀ 'ਚ ਬੜਾ ਵਾਧਾ ਹੋਇਆ, ਇੱਕ ਬਹੁਤ ਕੰਮ ਕਰਨ ਵਾਲਾ ਜਿਹੜਾ ਕਾਰਿਆਕਰਤਾ ਜੁਝਾਰੂ ਸਾਥੀ ਆ, ਅੱਜ ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਔਰ ਮੈਂ ਬਤੌਰ ਚੇਅਰਮੈਨ ਵੀ ਔਰ ਸਾਡੀ ਭੈਣ ਜੀ ਨੇ ਵੀ ਉਹਨਾਂ ਦਾ ਸਵਾਗਤ ਕੀਤਾ ਵਾ, ਅਸੀਂ ਵੀ ਇਹਨਾਂ ਦਾ ਸਵਾਗਤ ਕਰਦੇ ਹਾਂ। ਉਹਨਾਂ ਦੀ ਸਾਰੀ ਜਿਹੜੀ ਟੀਮ ਆ ਉਹਦਾ ਵੀ welcome ਕਰਦੇ ਔਰ ਨਾਲ ਦੀ ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਵਾਕਈ ਸਹੀ ਮਾਇਨੇ 'ਚ ਮੈਂ ਕਹਿ ਸਕਦਾ ਕਿ ਜਿਹੜਾ ਆਮ ਆਦਮੀ ਆ, ਆਮ ਵਰਕਰ ਆ, ਉਹਦੀ ਜਿਹੜੀ ਪੁੱਛਗਿੱਛ ਆ ਉਹ ਇਸ ਪਾਰਟੀ 'ਚ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਹੁੰਦੀ ਹੈ।
ਹਾਂਜੀ ਬੈਂਸ ਸਾਹਿਬ, ਅੱਜ ਬੜੇ ਸਮਾਂ ਪਹਿਲਾਂ ਜਿਹੜਾ ਹੈਗਾ ਅਕਾਲੀ ਦਲ 'ਚ ਸੇਵਾ ਕੀਤੀ, ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਕੀ ਕਾਰਨ ਹੈ?
ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਣ ਦਾ ਕਾਰਨ ਤੇ ਜ਼ਿਆਦਾ ਕੋਈ ਵੱਡਾ ਨੀਗਾ। ਮੈਂ ਠੀਕ ਆ ਚੌਵੀ ਸਾਲ ਜਿਹੜੀ ਆ ਅਕਾਲੀ ਦਲ ਵਿੱਚ ਸੇਵਾ ਕੀਤੀ। ਉਸ ਤੋਂ ਬਾਅਦ ਮੇਰਾ ਅਕਸਰ ਮੈਡਮ ਜੀ ਹੁਣਾਂ ਨਾਲ, ਮੈਡਮ ਇੰਦਰਜੀਤ ਕੌਰ ਮਾਨ ਜੀ ਤੇ ਦਾਨਵ ਭਾਜੀ, ਸਾਡੇ ਜਿਹੜੇ ਆ ਸਮਾਜ ਦੇ ਵਿੱਚੋਂ ਜਿਹੜੇ ਚੇਅਰਮੈਨ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਆ, ਅਕਸਰ ਇਹਨਾਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀਗੀ ਵੀ ਸਮਾਜ ਦਾ ਵਿੱਚ ਆਪਾਂ ਕਿੱਦਾਂ ਸਮਾਜ ਲਈ ਕੰਮ ਕਰ ਸਕਦੇ, ਕਿੱਦਾਂ ਪੰਜਾਬ ਲਈ ਕੰਮ ਕਰ ਸਕਦੇ ਆ। ਤੇ ਉਹਨਾਂ ਨੇ ਦੱਸਿਆ ਕਿ ਇੱਕੋ ਇੱਕ ਪਾਰਟੀ ਆ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਆ, ਉਹ ਸਾਡੇ ਜਿਹੜੇ ਸਮਾਜ ਨੂੰ ਅੱਗੇ ਲਿਜਾਂਦੀ ਆ, ਜਿਹੜੀਆਂ ਸਭ ਤੋਂ ਜਿਹੜੀਆਂ ਸਹੂਲਤਾਂ ਦਿੰਦੀਆਂ ਆ, ਉਹ ਆਮ ਆਦਮੀ ਪਾਰਟੀ ਆ। ਇਸ ਕਰਕੇ ਮੈਂ ਕਿਸੇ ਵੀ ਮੰਨ ਲਓ ਇਹ ਨਹੀਂ ਗਾ ਕਿਸੇ ਸ਼ਰਤ ਤੇ ਨਹੀਂ ਗਿਆ, ਕਿਸੇ ਅਹੁਦੇ ਤੇ ਨਹੀਂ ਗਿਆ। ਸਿਰਫ ਦਾਨਵ ਸਾਹਿਬ ਕਹਿੰਦੇ ਕਿ ਆਪਾਂ ਜਿਹੜੀ ਸਮਾਜ ਦੀ ਸੇਵਾ ਕਰਨੀ ਆ, ਅਸੀਂ ਗਰੀਬ ਲੋਕਾਂ ਦੇ ਜਿਹੜੇ ਕੰਮ ਨਹੀਂ ਹੁੰਦੇ, ਅਸੀਂ ਅੱਗੇ ਹੋ ਕੇ ਕਰਨ ਨੂੰ ਤਿਆਰ ਆ ਜੀ।
ਬੈਂਸ ਸਾਹਿਬ।
ਕੰਮ ਕਰਦੇ ਹਲਕੇ ਦੇ ਵਿੱਚ ਜਿੰਨਾ ਇੱਕ ਔਰਤ ਕਰਦੀ ਆ, ਕਿਉਂਕਿ ਦਿਨ ਰਾਤ ਦੇਖਣਾ ਨਹੀਂ, ਜਦੋਂ ਮੈਡਮ ਜੀ ਸੱਦ ਲਿਆ ਇੱਥੇ ਕੰਮ ਨੇ ਇੱਥੇ ਆਉਣੇ, ਹਰੇਕ ਦੇ ਖੁਸ਼ੀ ਔਰ ਗਮੀ ਦੇ ਵਿੱਚ ਜਾ ਰਹੇ ਆ ਤੇ ਵਿਕਾਸ ਵੀ ਜਿੰਨਾ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਕਰਾ ਰਹੇ। ਮੇਰੇ ਪਿੰਡ ਵਿੱਚ ਵੀ ਕਾਫੀ ਜਿਹੜਾ ਫਿਰਨੀ ਦਾ ਕੰਮ ਕੀਤਾ, ਮੋਟਰਾਂ ਲੱਗੀਆਂ, ਹੋਰ ਕਈ ਕੰਮ ਹੋਏ ਆ ਪੰਚਾਇਤ ਹੋਣ ਦੇ ਨਾਂ ਦੇ ਹੋਣ ਬਾਵਜੂਦ ਵੀ।
ਮੈਂ ਮੈਂ ਇੱਥੇ ਇੱਕ ਚੀਜ਼ ਹੋਰ ਵੀ ਮੈਂਸ਼ਨ ਕਰਨਾ ਚਾਹੁੰਦਾ ਜੀ, ਕਿਉਂਕਿ ਕੰਮ ਕਰਨ ਦਾ ਤਰੀਕਾ ਜਿਹੜਾ ਨਾ ਉਹ ਤਾਂ ਭੈਣ ਜੀ ਦਾ ਹੈਗਾ ਹੀ ਆ ਬਹੁਤ ਵਧੀਆ। ਸਭ ਤੋਂ ਵੱਡੀ ਚੀਜ਼ ਜਿਹੜੀ ਮੈਂ ਇਹਨਾਂ ਦੇ ਨਜ਼ਦੀਕ ਹੋ ਕੇ ਦੇਖੀ ਆ ਕਿ ਜਿਹੜਾ ਗਰੀਬ ਸਮਾਜ ਆ, ਵੀਕਰ ਸੈਕਸ਼ਨ ਸਮਾਜ ਆ, ਦਲਿਤ ਸਮਾਜ ਆ, ਉਹਨਾਂ ਦੇ ਪ੍ਰਤੀ ਇਹਨਾਂ ਦੇ ਦਿਲ ਦੇ ਅੰਦਰ ਬਹੁਤ ਜ਼ਿਆਦਾ ਦਰਦ ਵਾ, ਕਿਉਂਕਿ ਮੈਂ ਨਜ਼ਦੀਕ ਹੋ ਕੇ ਦੇਖਿਆ ਕਿ ਜਿੰਨੀ ਪੀੜਾ ਜਿਹੜੀ ਅਸੀਂ ਫੀਲ ਕਰਦੇ ਕਿ ਦਲਿਤ ਪ੍ਰਤੀਨਿਧੀ ਹੋਣ ਦੇ ਨਾਤੇ, ਸਾਡੇ ਨਾਲੋਂ ਵੀ ਕਈ ਗੁਣਾ ਵੱਧ ਇਹਨਾਂ ਦੇ ਅੰਦਰ ਜਿਹੜਾ ਵਾ ਗਰੀਬਾਂ ਦੇ ਲਈ, ਪਿਛੜਿਆਂ ਦੇ ਲਈ ਬਹੁਤ ਜ਼ਿਆਦਾ ਦਰਦ ਆ। ਔਰ ਇਸੇ ਕਰਕੇ ਅੱਜ ਨਕੋਦਰ ਦੇ ਅੰਦਰ ਮੈਂ ਕਹਿ ਸਕਦਾ ਕਿ ਜਿਹੜਾ ਦਲਿਤ ਸਮਾਜ ਸਾਰਾ ਜਿਹੜਾ ਵਾ ਉਹ ਇਹਨਾਂ ਦੇ ਨਾਲ ਖੜਾ ਵਾ। ਔਰ ਨਾਲ ਦੀ ਨਾਲ ਮੈਂ ਇਹ ਵੀ ਮਾਣ ਦੇ ਨਾਲ ਗੱਲ ਕਹਿ ਸਕਦਾ ਤੁਹਾਡੇ ਮਾਧਿਅਮ ਕਿ ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਆਣਗੇ, ਸਭ ਤੋਂ ਵੱਧ ਲੀਡ ਤੇ ਦਲਿਤ ਭਾਈਚਾਰਾ ਜਿਹੜਾ ਵਾ ਉਹ ਇਹਨਾਂ ਨੂੰ ਜਿਤਾਊ।